ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਅਲਕੜੇ ਜੀ। ਅੱਜ ਆਪਾਂ ਤੁਹਾਨੂੰ ਵੱਡੇ ਸਾਈਜ਼ ਦੀ ਥੋੜੇ ਹਲਕਾ ਜਿਹਾ ਕ੍ਰਾਸ ਐਚ ਐਫ ਦਿਖਾਵਾਂਗੇ। ਪਲੂਣ ਸੂੰਦੀ ਹੈ ਤੇ ਲੇਵੇ ਲੂਵੇ ਦਾ ਲੇਖਾ ਹੀ ਕੋਈ ਨਹੀਂ ਜੀ, ਵੱਡੇ ਸਾਈਜ਼ 'ਚ ਆ ਗਈ। ਠੀਕ ਹੈ ਜੀ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਸਤਿ ਸ਼੍ਰੀ ਅਕਾਲ ਬਾਈ ਦੀਪੂ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਪੂਰੇ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ ਫੋਨ ਨੰਬਰ ਆ ਗਿਆ ਵੀਰੇ ਆਪਣਾ।
ਹੂੰ ਤੇ ਪਿੰਡ ਜੀ?
ਪਿੰਡ ਅਲਕੜੇ ਆ ਗਿਆ, ਜ਼ਿਲ੍ਹਾ ਬਰਨਾਲਾ ਆ ਗਿਆ, ਤਹਿਸੀਲ ਤਪਾ ਗਈ, ਨੇੜੇ ਪਿੰਡ ਭਦੌੜ, ਸਲਾਦਪੁਰਾ ਤੇ ਜੰਗੀਆਂ ਵਾਲਾ ਵੀਰੇ।
ਹੂੰ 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 ਤੇ ਜਿਹੜੀ ਆਪਾਂ ਅੱਜ ਨਗੀਨੇ ਹੀ ਦੇਖੀ ਜਾਂਦੇ ਆਪਣਾ ਹਨਾ, ਵੱਡੇ ਸਾਈਜ਼ ਦੀ, ਤੇ ਦੀਪੂ ਕਿਹੜਾ ਸੂਆ ਇਹਦਾ ਤੇ ਮੂੰਹੋਂ ਕਿਵੇਂ ਆ?
ਇਹਦਾ ਪਹਿਲਾ ਸੂਆ ਹੀ ਵੀਰੇ, ਮੂੰਹੋਂ ਚਾਰ ਦੰਦ ਹੋਈ ਵੀਰੇ।
ਚਾਰ ਦੰਦ ਹੋਊਗੀ ਜਾਂ ਅਗਲਾ ਗਾਰੰਟੀ ਨਾਲ ਮੁੜ ਕੇ ਬਾਅਦ ਚ ਦੱਸ ਦਿਓ।
ਤਾਂ ਬਾਅਦ ਚ ਦੱਸ ਦਾਂਗੇ।
ਤੇ ਦੀਪੂ ਕਿੰਨਾ ਕੁ ਦੁੱਧ ਕੱਢ ਦੂਗੀ? ਇਹਦੀ ਮਾਂ ਦਾ ਕੀ ਰਿਕਾਰਡ ਸੀਗਾ?
ਇਹਦੀ ਮਾਂ ਨੇ ਬਾਈ ਅਠੱਤੀ ਕਿਲੋ ਦੁੱਧ ਦਿੱਤਾ ਗਾ।
ਅਠੱਤੀ ਕਿਲੋ ਵਾਂਗੂ।
ਹਾਂ,
ਤੇ ਇਹ ਕਿੰਨਾ ਕੱਢ ਦੂ? ਜਾਇਜ਼ ਜੀ ਗੱਲ ਦੱਸੀ ਬਸ ਜਮਾਂ।
ਆਪਾਂ ਤੀਹ ਕਿਲੋ ਮੰਨ ਕੇ ਚੱਲੇ।
ਤੇ ਵੱਡੇ ਸਾਈਜ਼ ਦੀ ਹਨਾ, ਕੱਦ ਕਾਠ ਦਾ ਕੋਈ ਅੰਤ ਹੀ ਨਹੀਂ।
ਪੂਰੇ ਵੱਡੇ ਕੱਦ,
ਖੋਲੋ ਇਹਨੂੰ, ਤੋਰਾ ਤਾਰਾ ਕਰਾ ਕੇ ਚੈੱਕ। ਤੇ ਭਲਾ ਭੁਲਾ ਸਵੈਲਿੰਗ ਲੱਗ ਗਈ ਹਨਾ ਥੋੜੀ ਜਿਹੀ ਪਾਉਣ। ਤੇ ਥਣ ਥੁਣ ਓਕੇ ਆ ਵੀਰੇ, ਤੁਸੀਂ ਖਿੱਚ ਕੇ ਦੇਖਿਆ?
ਸਵੈਲਿੰਗ ਸੂਲਿੰਗ ਬਹੁਤ ਸੋਹਣੀ ਪਾਉਣ ਲੱਗੀ ਹੋਈ
ਧੱਕੀ ਫਿਰਦੀ ਆ, ਵੱਡੇ ਸਾਈਜ਼ ਦੀ ਆ ਜੀ। ਆਹ ਦੇਖੋ। ਹੂੰ ਦੀਪੂ ਲੇਵੇ ਲੂਵੇ ਦੀ ਬਹੁਤ ਖੁੱਲੀ ਨਿਕਲੂ ਹਨਾ ਬਾਈ।
ਬਾਈ। ਆਪਾਂ ਇਹਨੂੰ ਦੇਖ ਕੇ, ਆਪਾਂ ਇਹਦੀ ਮਦਰ ਦਾ ਮੈਡੀਕਲ ਕਾਰਡ ਦੇਖ ਕੇ ਆਪਾਂ ਇਹ ਇੰਨੀ ਚੰਗੀ ਲਈ ਆ। ਇਹ
ਤੇ ਬਾਕੀ ਦੀ ਗੱਲ, ਰੰਗ ਪੂਰੇ ਪੱਕੇ ਦੀ ਆ ਹਨਾ। ਆਹ ਦੇਖੋ ਜੀ।
ਫਾਰਮ ਚੋਂ ਆਈ ਆ, ਥੋੜਾ ਜਿਹਾ ਡਰਦੀ ਆ।
ਹੂੰ ਹੂੰ ਆਹ ਦੇਖੋ ਜੀ, ਫੇਸ ਇੱਕ ਨੰਬਰ ਤੇ ਕੁਆਲਿਟੀ ਕਰੋ ਚੈੱਕ। ਤੇ ਬਾਕੀ ਦੀ ਗੱਲ, ਗਰਮੀ ਨਹੀਂ ਇਹਨੇ ਮੰਨਣੀ ਹਨਾ ਬਾਈ।
ਦੋਨੇ ਸੀਜ਼ਨ ਚੱਲਣ ਵਾਲੀ ਆ
ਠੀਕ ਆ ਬਾਈ। ਆਹ ਦੇਖੋ ਜੀ। ਹੂੰ ਆਹ ਦੇਖੋ ਜੀ, ਥਣ ਤੁਹਾਨੂੰ ਕੱਲੇ ਕੱਲੇ ਕਰਾਵਾਂਗੇ ਚੈੱਕ। ਕਰੋ ਜੀ ਚੈੱਕ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਤੇ ਕਿੰਨੇ ਦਿਨ ਕੱਟ ਜੂਗੀ ਬਾਈ?
ਮੇਰੇ ਹਿਸਾਬ ਨਾਲ ਬਾਈ, ਦੋ ਚਾਰ ਦਿਨ ਲੈ ਜੂਗੀ
ਤੇ ਤੀਹ ਕਿਲੋ ਦੇ ਦੂ ਬਾਈ ਇਹ?
ਬਾਈ। ਆਪ ਹੀ ਦੱਸਦਾ, ਇੱਥੋਂ ਇੰਨਾ ਲੇਵਾ, ਇੰਨਾ ਲੇਵਾ ਕਹਿ ਨਹੀਂ ਹੁੰਦਾ।
ਠੀਕ ਆ ਵੀਰੇ। ਤੇ ਬਾਕੀ ਦੀ ਗੱਲ ਤੇ ਰੇਟ ਬਾਈ ਫਿਰ ਇਹਦਾ ਕੀ ਆ ਗਿਆ?
ਇਹਦਾ ਇੱਕ ਦਸ ਚੋਂ ਮਾਨਤਾਨ ਕਰ ਦਾਂਗੇ, ਖੁੱਲਾ ਮਾਨਤਾਨ ਕਰਾ।
ਮਾਨਦਾਨ ਹੋ ਜੂ। ਤੇ ਇੱਕ ਆਪਾਂ ਕਹਿ ਰਹੇ ਆ ਵੀ ਛੋਟੀ ਮੰਨ ਕੇ ਨਾ ਕੋਈ ਵੀ ਆਵੇ ਹਨਾ ਇਹਨੂੰ ਵੱਡੇ।
ਆਪਾਂ ਕੱਦ ਬੈਠ ਵੀ ਚੈੱਕ ਕਰਾ ਦਿੰਦੇ ਹਾਂ।
ਚੱਲਣੀ ਪਰਲੇ ਇਧਰਲੇ ਪਾਸੇ ਚੱਲੋ ਮਾੜਾ, ਹਾਂ ਇਹ ਨਾਲ ਖੜ ਜਾ।
ਲੈ,
ਆਹ ਦੇਖੋ ਜੀ, ਵੱਡੇ ਸਾਈਜ਼ ਦੀ, ਲੇਵੇ ਦੀ ਕਰੋ ਤਸੱਲੀ। ਆਹ ਦੇਖੋ ਨੇੜੇ ਤੋਂ, ਠੀਕ ਆ ਜੀ। ਤੇ ਹੂੰ ਤੇ ਸੀਮਨ ਸੂਮਨ ਕਿਹੜਾ ਲੱਗਿਆ ਵਾ ਇਹਦੇ?
ਫੇਸ ਫੂਸ ਬਹੁਤ ਸੋਹਣਾ, ਜ਼ਿਆਦਾ ਪਿਆਰਾ। ਸੀਮਨ ਦਾ ਯਾਰ ਆਪਾਂ ਨੂੰ ਇੰਨਾ ਪਤਾ ਨਹੀਂ, ਆਪਾਂ ਪੁੱਛ ਕੇ ਦੱਸ ਦਾਂਗੇ।
ਓਕੇ ਜੀ, ਐਵੇਂ ਕੀ ਫਾਇਦਾ ਹਨਾ ਉਹੀ ਕਹਿਣ ਦਾ ਵੀ ਇਹਦੇ ਆਹ ਲੱਗਿਆ, ਇਹਦੇ ਵਾਹ ਲੱਗਿਆ।
ਹਾਂ ਹੂੰ
ਠੀਕ ਆ। ਤੇ ਬਾਕੀ ਦੀ ਗੱਲ, ਥਣਾਂ ਥੁਣਾ ਦੀ ਓਕੇ ਆ ਬਾਈ?
ਹਾਂ ਦੀ ਆਪਣੀ ਜ਼ਿੰਮੇਵਾਰੀ, ਭਾਰ ਦੀ ਆਪਣੀ ਗਾਰੰਟੀ।
ਓਕੇ ਓਕੇ। ਤੇ ਵੱਡੇ ਸਾਈਜ਼ ਦੀ ਆ ਗਈ ਹਨਾ, ਉਹ ਕੋਈ ਸ਼ੱਕ ਨਹੀਂ।
ਦੁੱਧ ਦੀ ਵੀ ਆਪਾਂ ਗਾਰੰਟੀ ਲਵਾਂਗੇ, ਆਪਾਂ ਆਪਦੇ ਫਾਰਮ ਤੋਂ ਚਵਾ ਕੇ ਦੇ ਦਾਂਗੇ ਬਾਈ।
ਹੂੰ ਤੇ ਬਾਕੀ ਦੀ ਗੱਲ, ਸ਼ਾਈਨਿੰਗ ਬਹੁਤ ਆ ਹਨਾ, ਚਮਕਦੀ ਆ, ਭਾਵੇਂ ਦੀ ਪੱਗ ਬੰਨ ਲਓ।
ਸ਼ਾਈਨਿੰਗ ਸ਼ੂਨਿੰਗ ਬਹੁਤ।
ਹੂੰ ਓਕੇ ਆ ਜਮਾ ਗੱਲਬਾਤ,
ਲੇਵੇ ਦੇ ਡਿਜ਼ਾਈਨ ਨੂੰ ਜਿਵੇਂ ਲੱਗਣੇ ਚਾਹੀਦੇ ਸੀ ਬੱਚੀ ਨੂੰ ਯਾਰ ਬਾਈ, ਉਵੇਂ ਹੀ ਲੱਗੇ ਪਏ।
ਉਵੇਂ ਹੀ ਲੱਗੇ ਪਿਆ। ਤੇ ਇੱਕ ਦਸ ਚ ਮਾਨਦਾਨ ਹੋ ਜਾਊਗਾ?
ਖੁੱਲਾ ਮਾਨਤਾਨ ਕਰਾਂਗੇ ਬਾਈ।
ਚੱਲ ਨੰਬਰ ਬੋਲੋ ਫਿਰ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ ਫੋਨ ਨੰਬਰ।
ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ, ਨੇੜੇ ਬਾਈਆਂ ਦੇ ਭਦੌੜ ਰਹਿ ਜਾਂਦਾ ਜੀ। ਇੱਕ ਬੈੜ ਸੀ, ਇੱਕ ਤੁਹਾਨੂੰ ਦਿਖਾਤੀ ਹੈ, ਚੰਗੇ ਰਿਕਾਰਡ ਵਾਲੀ ਦਿਖਾਤੀ ਆ। ਗਰਮੀ ਨਾ ਦੇ ਬਰਾਬਰ ਮੰਨੂਗੀ। ਧੰਨਵਾਦ ਜੀ।